ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਤੇ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਪੂਰਾ ਭਖਿਆ ਹੋਇਆ ਹੈ। ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਹੈ ਤੇ ਇਸ ਤੋਂ ਪਹਿਲਾਂ ਪਹਿਲਾਂ ਸਰਪੰਚੀ ਦੇ ਉਮੀਦਵਾਰਾਂ ਦੇ ਵੱਲੋਂ ਅਤੇ ਮੈਂਬਰ ਪੰਚਾਇਤ ਦੇ ਉਮੀਦਵਾਰਾਂ ਦੇ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਤੇ ਇਹਨਾਂ ਨਾਮਜ਼ਦਗੀ ਪੱਤਰ ਦਾਖਲ ਕਰਨ ਦੀਆਂ ਤਸਵੀਰਾਂ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਵਿਰੋਧੀ ਪਾਰਟੀ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਕਾਂਗਰਸੀਆਂ ਅਤੇ ਅਕਾਲੀਆਂ ਦੇ ਨਾਮਜ਼ਦਗੀ ਜਿਹੜੇ ਪੱਤਰ ਨੇ ਉਹ ਖੋਹ ਲਏ ਗਏ ਨੇ ਅਤੇ ਕਈਆਂ ਦੇ ਪਾੜ ਦਿੱਤੇ ਗਏ ਨੇ। ਇਸ ਨੂੰ ਲੈ ਕੇ ਮਜੀਠਾ ਹਲਕੇ ਦੀਆਂ ਤਸਵੀਰਾਂ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮਜੀਠਾ ਮਿਊਨਿਸਪਲ ਕਾਰਪੋਰੇਸ਼ਨ ਦੇ ਬਾਹਰ ਸਰਪੰਚੀ ਦੇ ਉਮੀਦਵਾਰ ਅਤੇ ਮੈਂਬਰ ਪੰਚਾਇਤ ਦੇ ਉਮੀਦਵਾਰ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਖੜੇ ਹੋਏ ਨੇ ਤੇ ਧੱਕਾ ਮੁੱਕੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕੋਈ ਲਾਈਨ, ਕੋਈ ਪ੍ਰਬੰਧ ਨਹੀਂ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਵਾਰੋ-ਵਾਰੀ ਅੰਦਰ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕਾਂ ਦੇ ਵੱਲੋਂ ਇੱਥੇ ਜ਼ਿਆਦਾ ਭੀੜ ਹੋਣ ਕਰਕੇ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਹੋਰ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਨੌਜਵਾਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੈਂ ਆਪਣੀ ਫਾਈਲ ਜਮ੍ਹਾਂ ਕਰਵਾਉਣ ਦੇ ਲਈ ਅੰਦਰ ਗਿਆ ਸੀ, ਪਰ ਇੰਨੀ ਭੀੜ ਸੀ ਕਿ ਮੇਰੀ ਫਾਈਲ ਹੀ ਗਵਾਚ ਗਈ ਹੈ ਅਤੇ ਮੈਂ ਮਸਾਂ ਜਾਨ ਬਚਾ ਕੇ ਬਾਹਰ ਆਇਆ।
ਤੇ ਗੁਰਜਸ ਸਿੰਘ ਮੇਰਾ ਨਾਂ, ਨੰਗਲ ਪੰਨੂਆਂ ਮੇਰਾ ਪਿੰਡ ਆ। ਤੇ ਮੈਂ ਫਾਈਲ ਜਮ੍ਹਾਂ ਕਰਾਉਣ ਗਿਆ ਆਪਣੀ ਤੇ ਮੇਥੋਂ ਨਹੀਂ ਜਮ੍ਹਾਂ ਹੋਈ ਫਾਈਲ ਦਾ ਮੈਨੂੰ ਨਹੀਂ ਪਤਾ ਕਿੱਥੇ ਗਈ, ਪਰ ਮੈਂ ਆਪਣੀ ਜਾਨ ਬਚਾ ਕੇ ਮਸਾਂ ਨਿਕਲਿਆ, ਕੋਈ ਸਾਹ ਹੀ ਨਹੀਂ ਆਉਂਦਾ ਅੰਦਰ। ਤੇ ਅੰਦਰ ਕਈ ਗਸ਼ਕ ਆ ਕੇ ਡਿੱਗਣ ਡਏ ਨੇ ਤੇ ਪਾਣੀ ਦਾ ਵੀ ਪ੍ਰਬੰਧ ਕੋਈ ਨਹੀਂ, ਪਾਣੀ ਦਾ ਵੀ ਬੁਰਾ ਹਾਲ ਜੀ। ਤੇ ਹੋ ਸਕਦਾ ਤੇ ਪਾਣੀ ਪਹੁੰਚਾਓ ਮੇਰੇ ਵੀਰ ਉੱਥੇ ਕੋਈ।
ਜੇ ਨੌਜਵਾਨ ਦਾ ਇਹ ਹਾਲ ਹੈ, ਜੇ ਨੌਜਵਾਨਾਂ ਦਾ ਇਹ ਹਾਲ ਹੈ, ਬਜ਼ੁਰਗਾਂ ਦਾ ਕੀ ਹਾਲ ਹੋਊ?
ਜੇ ਨੌਜਵਾਨ ਹੈ ਸਾਡਾ ਹਾਲ ਹੈ ਤਾਂ ਬਜ਼ੁਰਗ ਦਾ ਕੀ ਹਾਲ।
ਇਸ ਦੇ ਨਾਲ ਹੀ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਹੋਰ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਵਿਅਕਤੀ ਦਾਅਵਾ ਕਰਦਾ ਹੈ ਕਿ ਮੈਂ ਆਮ ਆਦਮੀ ਪਾਰਟੀ ਨੂੰ ਹੀ ਵੋਟ ਪਾਈ ਸੀ, ਪਰ ਹੁਣ ਸਾਨੂੰ ਇਹ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ ਨੇ।
ਮੈਂ ਆਮ ਪਾਰਟੀ ਨੂੰ ਪਾਈਆਂ ਜੀ।
ਆਈ ਵਾਲੀ ਆ ਸੁਣ ਲਓ ਗੱਲ।
ਨਹੀਂ, ਤੁਹਾਨੂੰ ਨੋਮੀਨੇਸ਼ਨ ਤੋਂ ਰੋਕਣਾ ਚਾਹੁੰਦੇ ਸੀ? ਰੋਕਤਾ ਜੀ, ਭਰ ਨਹੀਂ ਦਿੱਤੇ। ਆਂਦੇ ਇਹ ਭਰੇ ਤੇ ਰੱਦ ਕਰ ਦੇਣੇ ਆ। ਇਹਨਾਂ ਧੱਕਾ
ਇਹ ਇਹ ਆਪ ਦੱਸ ਰਿਹਾ ਕਿ ਅਸੀਂ ਆਪ ਨੂੰ ਵੋਟਾਂ ਪਾਈਆਂ,
ਆਮ ਨੂੰ ਹੀ ਬਦਲਾਵ ਲਿਆਉਣ ਵਾਸਤੇ ਪਾਈਆਂ ਜੀ ਵੋਟਾਂ।
ਆਹ ਬਦਲਾਅ ਸੀ।
ਬਦਲਾਅ ਪਾ ਲੈ ਲਓ, ਬਦਲਾਅ ਬਣਿਆ ਪਿਆ ਅੰਦਰ, ਕੋਈ ਸਾਹ ਨਹੀਂ ਲੈਣ ਨੂੰ ਲੋਕਾਂ ਨੂੰ।
ਹਾਂ, ਅਸੀਂ ਉੱਥੇ ਬੜਾ ਹੀ ਹਾਲ, ਬਹੁਤ ਮੰਦਾ ਹਾਲ।
ਪਰ
ਸਿਰਫ ਦੋ ਫਾਈਲਾਂ ਬਚੀਆਂ, ਉਹ ਕਰਾਈਆਂ, ਬਾਕੀ ਸਾਰੀਆਂ ਪਾੜਤੀਆਂ ਇਹਨਾਂ ਨੇ। ਧੱਕੇ ਨਾਲ ਬਣ ਗਏ ਸਰਪੰਚ।
ਇਸ ਦੇ ਨਾਲ ਹੀ ਬਿਕਰਮ ਮਜੀਠੀਆ ਦੇ ਵੱਲੋਂ ਜ਼ਿਲ੍ਹਾ ਦੇ ਐਸਐਸਪੀ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਆਪ ਆਗੂਆਂ ਦੇ ਵੱਲੋਂ ਅਸਲਾ ਲੈ ਕੇ ਜਿੱਥੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਉੱਥੇ ਆਪ ਦੇ ਆਗੂ, ਆਮ ਆਦਮੀ ਪਾਰਟੀ ਦੇ ਆਗੂ ਅਸਲਾ ਲੈ ਕੇ ਬੈਠੇ ਹੋਏ ਨੇ। ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਫਿਰ ਧਰਨੇ ਤੇ ਬੈਠ ਜਾਵਾਂਗੇ।
ਐਸਐਸਪੀ ਸਾਹਿਬ ਦੇਖੋ, ਉਹ ਆਕਾਸ਼ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੱਗਾ, ਉਹਦਾ ਮੁੰਡਾ ਅੰਦਰ ਪਿਸਤੌਲ ਲੈ ਕੇ ਬੈਠਿਆ। ਇੱਥੇ ਫਿਰ ਕਪੱਤ ਕਰਾਉਣਾ ਜੀ ਮਜੀਠੇ ਬਲਾਕ 'ਚ ਜੀ। ਤੁਸੀਂ ਡੀਐਸਪੀ ਨੂੰ ਪੁੱਛੋ ਹੁਣੇ, ਕਮਾਲ ਹੋਈ ਪਈ ਹੈ ਜੀ, ਅਸਲੇ ਨਾਲ ਲੋਕ ਅੰਦਰ ਜਾਣ ਦੇ ਆ।
ਚਲੋ ਇੱਕ ਨਾ ਜੀ, ਇੱਥੇ ਇੰਸ਼ੋਰ ਕਰੋ, ਅਸਲਾ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਜੱਗਾ, ਉਹਦਾ ਮੁੰਡਾ ਅੰਦਰ ਗਿਆ ਜੀ, ਆਕਾਸ਼ ਉਹਦਾ ਨਾਂ ਆ ਜੀ, ਆਪਣਾ ਮਜੀਠੇ ਬਲਾਕ ਜੀ। ਫਿਰ ਕਪੱਤ ਕਰਾਉਣ ਦਾ ਨਵਾਂ ਕੰਮ ਇੱਥੇ, ਫਿਰ ਅਸੀਂ ਤਾਂ ਬਾਹਰ ਬੈਠਣ ਲੱਗੇ ਜੀ ਧਰਨੇ ਦੇ।